ਸਟਾਰਟ। ਸਰਕਾਰੀ ਡਾਕਟਰਾਂ ਦੀਆਂ ਸਮੱਸਿਆਵਾਂ ਦੀਆਂ ਕੁਝ ਬੇਨਤੀਆਂ ਪਹਿਲੇ ਲੇਖ ਵਿੱਚ ਕਰ ਚੁੱਕੇ ਹਾਂ ਡੰਡੀ। ਡਾਕਟਰਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਦੀ ਆਗਿਆ ਦੇਣ ਦੇ ਨੁਕਤੇ ਬਾਰੇ ਕੁਝ ਨੁਕਤੇ ਬਿਆਨ ਕੀਤੇ ਗਏ ਸਨ ਡੰਡੀ। ਮੇਰਾ ਇਹ ਖਿਆਲ ਹੈ ਕਿ ਇਸ ਮਾਮਲੇ ਵਿੱਚ ਡਾਕਟਰਾਂ ਦੀ ਆਪਣੀ ਰਾਏ ਵੀ ਲਈ ਜਾਣੀ ਚਾਹੀਦੀ ਹੈ ਤੇ ਕੋਈ ਫੈਸਲਾ ਵੀ ਠੋਸਿਆ ਨਹੀਂ ਜਾਣਾ ਚਾਹੀਦਾ ਹੈ ਡੰਡੀ। ਜੇ ਸਰਕਾਰ ਨੇ ਡਾਕਟਰਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਦੀ ਆਗਿਆ ਕਿਸੇ ਹਾਲਤ ਵਿੱਚ ਦੇਣੀ ਹੋਵੇ ਤੇ ਉਸ ਨੂੰ ਫੀਸ ਦੇ ਕੇ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਵਾਲਾ ਵਰਤਮਾਨ ਤਰੀਕਾ ਪਸੰਦ ਨਾ ਹੋਵੇ, ਤਾਂ ਸਵਾਲ ਪੈਦਾ ਹੁੰਦਾ ਹੈ ਕਿ ਹੋਰ ਕੀ ਤਰੀਕਾ ਧਾਰਨ ਕੀਤਾ ਜਾਏ ਜਿਸ ਨਾਲ ਹਸਪਤਾਲਾਂ ਵਿੱਚ ਲੋਕਾਂ ਦੀ ਸੇਵਾ ਵੀ ਹੋ ਸਕੇ ਤੇ ਨਾਲ ਹੀ ਡਾਕਟਰਾਂ ਨੂੰ ਵੀ ਵੱਧ ਤੋਂ ਵੱਧ ਤਸੱਲੀ ਮਿਲ ਸਕੇ ਡੰਡੀ। ਇਸ ਸਬੰਧ ਵਿੱਚ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਹੁਣ ਤੱਕ ਡਾਕਟਰਾਂ ਦੀਆਂ ਸੇਵਾਵਾਂ ਦੀ ਪੂਰੀ ਅਹਿਮੀਅਤ ਦਾ ਅਹਿਸਾਸ ਨਹੀਂ ਕੀਤਾ ਗਿਆ ਡੰਡੀ। ਵਿਦੇਸ਼ਾਂ ਵਿੱਚ ਡਾਕਟਰਾਂ ਨੂੰ ਭਾਰੀ ਸਹੂਲਤਾਂ ਪ੍ਰਾਪਤ ਵੀ ਹਨ। ਇਸ ਤੋਂ ਬਿਨਾਂ ਸੇਵਾ ਦਾ ਮੁਆਵਜ਼ਾ ਵੀ ਇੰਨਾ ਮਿਲਦਾ ਹੈ ਕਿ ਉਹਨਾਂ ਨੂੰ ਕੋਈ ਭੁੱਖ ਨਹੀਂ ਰਹਿ ਜਾਂਦੀ ਡੰਡੀ। ਇਹੋ ਕਾਰਨ ਹੈ ਕਿ ਸਾਡੇ ਦੇਸ਼ ਦੇ ਚੰਗੇ ਡਾਕਟਰ ਤੇ ਮਾਹਿਰ ਇੱਥੇ ਰਹਿਣ ਦੀ ਬਜਾਏ ਬਾਹਰ ਜਾਣ ਨੂੰ ਵਧੇਰੇ ਅਹਿਮੀਅਤ ਦਿੰਦੇ ਹਨ ਡੰਡੀ। ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਦੀ ਭਾਰੀ ਕਦਰ ਹੁੰਦੀ ਹੈ ਤੇ ਉਹਨਾਂ ਨੂੰ ਆਪਣੇ ਦੇਸ਼ ਤੇ ਬਾਹਰਲੇ ਦੇਸ਼ ਦਾ ਫਰਕ ਵੀ ਪ੍ਰਤੀਤ ਹੋ ਜਾਂਦਾ ਹੈ ਡੰਡੀ। ਜੇ ਸਾਡੀ ਸਰਕਾਰ ਚਾਹੁੰਦੀ ਹੈ ਕਿ ਸਾਡੇ ਡਾਕਟਰ ਤੇ ਮਾਹਿਰ ਇੱਥੇ ਹੀ ਰਹਿਣ, ਤਾਂ ਉਸ ਨੂੰ ਇਸ ਸਬੰਧ ਵਿੱਚ ਆਪਣਾ ਦ੍ਰਿਸ਼ਟੀਕੋਣ ਬਦਲਣਾ ਪਵੇਗਾ ਤੇ ਡਾਕਟਰੀ ਸੇਵਾ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਦੀ ਬਜਾਏ ਇਹਨਾਂ ਦੀ ਉਸੇ ਤਰ੍ਹਾਂ ਕਦਰ ਕਰਨੀ ਪਵੇਗੀ ਜਿਵੇਂ ਕਿ ਬਾਹਰਲੇ ਦੇਸ਼ਾਂ ਵਿੱਚ ਹੁੰਦੀ ਹੈ ਡੰਡੀ। ਇਹ ਵੀ ਵੇਖਿਆ ਗਿਆ ਹੈ ਕਿ ਚੰਗੇ ਡਾਕਟਰ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਕੇ ਆਪਣਾ ਪ੍ਰਾਈਵੇਟ ਕੰਮ ਕਰਨ ਲੱਗ ਜਾਂਦੇ ਹਨ, ਜਿਸ ਦਾ ਵੱਡਾ ਕਾਰਨ ਵੀ ਇਹੋ ਹੈ ਕਿ ਸਰਕਾਰੀ ਸੇਵਾ ਸਮੇਂ ਉਹਨਾਂ ਨੂੰ ਢੁਕਵਾਂ ਸਲੂਕ ਨਹੀਂ ਮਿਲਦਾ ਡੰਡੀ। ਇਸ ਸਬੰਧ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਹਸਪਤਾਲਾਂ ਵਿੱਚ ਡਾਕਟਰਾਂ ਲਈ ਚਾਹ ਕੌਫੀ ਦਾ ਹੀ ਪ੍ਰਬੰਧ ਨਹੀਂ ਹੋਣਾ ਚਾਹੀਦਾ, ਸਗੋਂ ਦੁਪਹਿਰ ਦੇ ਖਾਣੇ ਦਾ ਸਸਤਾ ਪ੍ਰਬੰਧ ਵੀ ਹੋਣਾ ਚਾਹੀਦਾ ਹੈ ਤਾਂ ਕਿ ਡਾਕਟਰ ਆਪਣੀ ਸੇਵਾ ਦੇ ਸਮੇਂ ਵਿੱਚ ਘਰ ਨੂੰ ਜਾਣ ਦੀ ਖਿੱਚ ਤੋਂ ਬਚੇ ਰਹਿਣ ਡੰਡੀ। ਹੋਰਨਾਂ ਦੇਸ਼ਾਂ ਤੇ ਉੱਨਤ ਹਸਪਤਾਲਾਂ ਵਿੱਚ ਇਸ ਤਰ੍ਹਾਂ ਦੇ ਪ੍ਰਬੰਧ ਮੌਜੂਦ ਹੁੰਦੇ ਹਨ ਡੰਡੀ। ਇਸ ਤੋਂ ਬਿਨਾਂ ਪ੍ਰਾਈਵੇਟ ਪ੍ਰੈਕਟਿਸ ਦਾ ਲਾਲਚ ਖਤਮ ਕਰਨ ਲਈ ਡਾਕਟਰਾਂ ਨੂੰ ਚੰਗੇ ਗ੍ਰੇਡ 'ਤੇ ਰਹਿਣ ਲਈ ਮਕਾਨ ਮੁਫਤ ਦਿੱਤੇ ਜਾਣ ਡੰਡੀ। ਹਰੇਕ ਵੱਡੇ ਡਾਕਟਰ ਦੇ ਨਾਲ ਇੱਕ ਸਹਾਇਕ ਦਿੱਤਾ ਜਾਵੇ ਜੋ ਹਰ ਸਮੇਂ ਉਸ ਦੇ ਕੰਮ ਵਿੱਚ ਸਹਾਇਤਾ ਦੇਵੇ ਡੰਡੀ। ਉਸ ਦਾ ਕੰਮ ਕੇਵਲ ਇੰਨਾ ਹੀ ਹੋਵੇ ਕਿ ਉਸ ਨੇ ਡਾਕਟਰ ਦੇ ਨਾਲ ਹੀ ਰਹਿਣਾ ਹੈ ਤੇ ਉਸ ਦੇ ਹਰ ਕੰਮ ਵਿੱਚ ਹੱਥ ਵਟਾਉਣਾ ਹੈ ਡੰਡੀ। ਇਸ ਤਰ੍ਹਾਂ ਕਰਨ ਨਾਲ ਡਾਕਟਰ ਦੁੱਗਣਾ ਕੰਮ ਕਰ ਸਕਣਗੇ ਤੇ ਉਹਨਾਂ ਨੂੰ ਪ੍ਰਾਈਵੇਟ ਪ੍ਰੈਕਟਿਸ ਵੱਲ ਭੱਜਣ ਦੀ ਲੋੜ ਨਹੀਂ ਰਹੇਗੀ। ਇਹ ਤਜਵੀਜ਼ ਡਾਕਟਰਾਂ ਨੂੰ ਕਿੱਥੋਂ ਤੱਕ ਪਸੰਦ ਹੋਵੇਗੀ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰੰਤੂ ਨਿਆਂਕਾਰੀ ਅੱਖ ਨਾਲ ਵੇਖਣ ਤੋਂ ਪਤਾ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਪ੍ਰਬੰਧ ਹੋਣ 'ਤੇ ਡਾਕਟਰਾਂ ਦੀ ਤਸੱਲੀ ਜ਼ਰੂਰ ਹੋਵੇਗੀ ਡੰਡੀ। ਅਜਿਹਾ ਹੋਣ ਨਾਲ ਉਹ ਆਪਣਾ ਕੰਮ ਬੇਫਿਕਰੀ ਨਾਲ ਕਰ ਸਕਣਗੇ ਡੰਡੀ।